ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਚੁੱਕਾ ਸ਼ਾਮ ਦੇ ਸਾਢੇ ਚਾਰ ਵਜੇ ਤੇ ਆਪਾਂ ਵੀ ਲੱਗੇ ਸੀ ਕੰਮ ਕੁਮ ਕਰਨ, ਤੇ ਮੈਂ ਕਿਹਾ ਆਪਣਾ ਵਲੌਗ ਜਿਹੜਾ ਕੱਲ ਦਾ ਸਟਾਰਟ ਨਹੀਂ ਹੋਇਆ ਤੇ ਆਪਾਂ ਚਲੋ ਹੁਣ ਵਲੌਗ ਸਟਾਰਟ ਕਰ ਲੈਂਦੇ ਆ। ਤੇ ਆਪਾਂ ਨਾ ਇੱਕ ਸਵਾਲ ਪਾਇਆ ਹੈਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਸਾਡੀ ਜਿਹੜੀ ਸਾਨੂੰ ਜ਼ਿੰਦਗੀ 'ਚ ਦੋ ਵਾਰ ਫ੍ਰੀ ਮਿਲਦੀ ਆ ਹਨਾ, ਤੇ ਤੀਜੀ ਵਾਰ ਸਾਨੂੰ ਪੈਸੇ ਦੇ ਕੇ ਲੈਣੀ ਪੈਂਦੀ ਆ। ਤੇ ਕਾਫੀ ਭੈਣਾਂ ਭਰਾਵਾਂ ਦੇ ਜਿਹੜੇ ਕਮੈਂਟ ਆਏ ਉਹ ਆਪਾਂ ਲਿਖੇ ਹੋਏ ਆ, ਉਹ ਆਪਾਂ ਤੁਹਾਨੂੰ ਪਤਾ ਵੀਡੀਓ ਦੇ ਲਾਸਟ ਦੇ ਵਿੱਚ ਮੈਂਸ਼ਨ ਕਰਾਂਗੇ। ਤੇ ਉਹਦੇ ਵਿੱਚ ਇੱਕ ਕਮੈਂਟ ਇਦਾਂ ਦਾ ਹੈਗਾ ਕਿ ਉਹ ਕਹਿੰਦੇ ਸੀਗੇ ਕਿ ਮਮੋਰੀਆਂ ਹਨਾ, ਤੇ ਉਹ ਉਹ ਸ਼ਾਇਦ ਪਿਛਲੀ ਵੀਡੀਓ ਦੇ ਵਿੱਚ ਸੀਗਾ। ਉਹ ਮੈਂ ਤੁਹਾਨੂੰ ਕੱਲ ਵੀਡੀਓ ਦੇ ਵਿੱਚ ਪੁੱਛਿਆ ਸੀਗਾ ਵੀ ਜੇ ਕਿਸੇ ਨੂੰ ਪਤਾ ਹੋਵੇ ਮਮੋਰੀਆਂ ਕੀ ਚੀਜ਼ ਹੁੰਦੀ ਆ ਤੇ ਦੱਸਿਓ ਹਨਾ। ਫਿਰ ਉਹਨਾਂ ਨੇ ਰਿਪਲਾਈ ਕੀਤਾ ਹੈਗਾ ਕਿ ਮਮੋਰੀਆਂ ਨਿੰਮ ਨੂੰ ਲੱਗਦੀਆਂ ਹਨਾ। ਮੈਂ ਤਾਂ ਚਲੋ ਵਰਡ ਹੀ ਪਹਿਲੀ ਵਾਰ ਸੁਣਿਆ ਹੈਗਾ। ਫਿਰ ਮੈਂ ਆਪਣੀ ਇੱਧਰ ਮੰਮਾ ਨੂੰ ਪੁੱਛਿਆ, ਮੈਂ ਕਿਹਾ ਮੰਮੀ ਕਿਹਨੂੰ ਕਹਿੰਦੇ ਆ ਮਮੋਰੀਆਂ? ਤੇ ਮੰਮੀ ਦੱਸਦੇ, ਮੰਮੀ ਉਹ ਨਿੰਮ ਨੂੰ ਜਿਹੜੀਆਂ ਲੱਗਦੀਆਂ।
ਨਿੰਮ ਨੂੰ ਤਾਂ ਡੇਕ ਨੂੰ।
ਅੱਛਾ, ਡੇਕ ਨੂੰ, ਜਿਹਨੂੰ ਆਪਾਂ ਟਕਾਨੂ ਕਹਿੰਦੇ ਹਨਾ।
ਹਾਂ, ਉਹ ਕਈ ਦੁਕਾਨ ਨੂੰ ਕਹਿ ਦਿੰਦੇ, ਕਈ ਹਾਂ ਕਹਿ ਦਿੰਦੇ ਆ।
ਅੱਛਾ ਜੀ, ਠੀਕ ਆ। ਤੁਹਾਡੇ ਉਧਰ ਕੀ ਕਹਿੰਦੇ ਆ ਸਲੇਨ? ਮਮੋਰੀਆਂ?
ਦੁਕਾਨ ਨੂੰ ਵੀ ਕਹਿ ਦਿੰਦੇ ਆ, ਹਾਂ ਵੀ ਕਹਿ ਦਿੰਦੇ ਮਮੋਰੀਆਂ। ਮੈਨੂੰ ਤਾਂ ਆਪ ਨੀ ਨਾਂ ਆਉਂਦਾ।
ਅੱਛਾ ਜੀ। ਤੇ ਮੈਂ ਜਿੱਦਾਂ ਪਹਿਲੀ ਵਾਰ ਹੀ ਸੁਣਿਆ ਹੈਗਾ ਇਹ ਵਰਡ, ਜਿੱਦਾਂ ਸਾਡੇ ਵੀ ਇੱਧਰ ਸਾਰੇ ਜਾਣੇ ਨਾ ਟਕਾਨੂ ਕਹਿੰਦੇ ਆ ਉਹ ਚੀਜ਼ਾਂ ਨੂੰ ਹਨਾ, ਮਮੋਰੀਆਂ ਮੈਂ ਤਾਂ ਕਦੀ ਸੁਣਿਆ ਨਹੀਂ, ਸ਼ਾਇਦ ਮੰਮੀ ਨੇ ਸੁਣਿਆ ਕਰਕੇ ਮੰਮੀ ਨੂੰ ਪਤਾ ਲੱਗ ਗਿਆ ਹੈਗਾ ਵੀ ਮਮੋਰੀਆਂ ਕਹਿੰਦੇ ਆ। ਤੇ ਜਿਹੜਾ ਕੱਲ ਮੈਂ ਸਵਾਲ ਪੁੱਛਿਆ ਸੀਗਾ ਹਨਾ, ਆਪਣੇ ਜਿਹੜੇ ਨਾਲ ਸਰਜੀਤ ਦੀਦੀ ਸੀਗੇ ਉਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਆਪਾਂ ਨੂੰ ਜ਼ਿੰਦਗੀ 'ਚ ਦੋ ਵਾਰ ਫ੍ਰੀ ਮਿਲਦੀ ਆ ਹਨਾ, ਤੇ ਤੀਜੀ ਆ ਸਾਨੂੰ ਪੈਸੇ ਲੈਣੇ ਪੈਂਦੇ, ਦੇਣੇ ਪੈਂਦੇ ਆ, ਵੀ ਉਹ ਚੀਜ਼ ਲੈਣੀ ਪੈਂਦੀ ਆ। ਤੇ ਦੀਦੀ ਨੇ ਚਲੋ ਉੱਥੇ ਆਫ ਕੈਮਰਾ ਔਨ ਕੈਮਰਾ ਤਾਂ ਨਹੀਂ ਕਿਹਾ, ਜਦੋਂ ਆਫ ਕੈਮਰਾ ਸੀਗਾ ਇੱਦਾਂ ਹੀ ਆਪਾਂ ਆਉਂਦੇ ਹੁੰਦੇ ਦੀਦੀ ਨੇ ਗੱਲ ਕੀਤੀ ਸੀਗੀ। ਦੀਦੀ ਕਹਿੰਦੇ ਮੇਕਅਪ ਦੀ ਕਿੱਟ ਆ ਜਿਹੜੀ ਸਾਨੂੰ ਦੋ ਵਾਰ ਜ਼ਿੰਦਗੀ 'ਚ ਫ੍ਰੀ ਮਿਲਦੀ ਆ, ਵੀ ਇੱਕ ਵਾਰ ਸਾਨੂੰ ਪੇਕਿਆਂ ਵੱਲੋਂ ਮਿਲਦੀ, ਦੂਜੀ ਵਾਰ ਸਾਨੂੰ ਸਹੁਰਿਆਂ ਵੱਲੋਂ ਮਿਲਦੀ ਆ ਹਨਾ, ਤੇ ਤੀਜੀ ਵਾਰ ਸਾਨੂੰ ਪੈਸੇ ਦੇ ਕੇ ਲੈਣੀ ਪੈਂਦੀ ਆ ਉਹ। ਤੇ ਵੈਸੇ ਦੀਦੀ ਦੀ ਐਗਜ਼ਾਮਪਲ ਤਾਂ ਉਹ ਵੀ ਸਹੀ ਸੀਗੀ, ਬਟ ਉਹ ਚੀਜ਼ ਆਪਣਾ ਸਵਾਲ ਦਾ ਜਵਾਬ ਨਹੀਂ ਹੈਗਾ। ਤੇ ਜਿਨ੍ਹਾਂ ਨੇ ਆਪਣੇ ਸਵਾਲ ਦਾ ਸਹੀ ਆਨਸਰ ਦਿੱਤਾ ਆ, ਆਪਾਂ ਉਹਨਾਂ ਦੇ ਲਾਸਟ ਦੇ ਵਿੱਚ ਨਾਮ ਜਿਹੜੇ ਉਹ ਮੈਂਸ਼ਨ ਕਰਾਂਗੇ, ਠੀਕ ਆ ਜੀ। ਤੇ ਅੱਜ ਦਾ ਜਿਹੜਾ ਸਵਾਲ ਆ ਉਹ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਤੇ ਜਿਹੜੇ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਆ ਜੀ। ਤੇ ਹੁਣ ਆਪਾਂ ਜਿਹੜਾ ਅੱਜ ਦਾ ਸਵਾਲ ਆ ਉਹ ਆਪਾਂ ਬਾਹਰ ਜਾ ਕੇ ਪੁੱਛਦੇ ਆ ਢਿੱਲੋਂ ਸਾਹਿਬ ਨੂੰ, ਮੰਮੀ ਹੁਣਾਂ ਨੂੰ, ਹੋਰਾਂ ਨੂੰ ਵੀ ਪੁੱਛਦੇ ਆ, ਦੇਖਦੇ ਆ ਵੀ ਕਿਹਨੂੰ ਉਹ ਆਉਂਦਾ ਆ। ਤੇ ਵਲੌਗ ਦੇ ਨਾਲ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ। ਮੰਮੀ ਜਿਹੜਾ ਅੱਜ ਦਾ ਸਵਾਲ ਆ ਨਾ ਬਹੁਤ ਸੌਖਾ ਜਿਹਾ ਆ, ਮੈਨੂੰ ਲੱਗਦਾ ਹਰੇਕ ਨੂੰ ਹੀ ਆ ਜਾਣਾ ਆ ਉਹ ਹਨਾ। ਬਾਕੀ ਤੁਹਾਨੂੰ ਦੇਖਦੇ ਆ ਮੰਮੀ ਸਾਡੇ ਬਹੁਤ, ਮੇਰੀ ਸਾਸੂ ਮਾਂ ਤੁਹਾਨੂੰ ਪਤਾ ਹੀ ਆ ਬਹੁਤ ਭੋਲੇ ਜਿਹੇ ਆ, ਇੰਨੇ ਚੁਸਤ ਚਲਾਕ ਨਹੀਂ ਹੈਗੇ। ਮੰਮੀ ਥੋੜਾ ਦੁਨੀਆ ਦੇ ਹਿਸਾਬ ਨਾਲ ਚੁਸਤ ਚਲਾਕ ਹੋਈਦਾ ਹੁੰਦਾ ਆ। ਅੱਛਾ, ਚਲਾਕੀ ਵਰਤਿਆ ਕਰੋ, ਥੋੜਾ ਜਿਹਾ ਦਿਮਾਗ ਤੇਜ਼ ਕਰੋ ਆਪਣਾ ਹੁਣ। ਤੇ ਆਪਾਂ ਮੰਮੀ ਨੂੰ ਪੁੱਛਦੇ ਆ, ਮੰਮੀ ਉਹ ਇਦਾਂ ਦੀ ਇੱਕ ਚੀਜ਼ ਆ ਜਿਹੜੀ ਹੈਗੀ ਤਾਂ ਤੁਹਾਡੇ ਜਿੱਡੀ ਆ ਹਨਾ, ਪਰ ਭਾਰ ਹੈ ਨਹੀਂ ਉਹਦਾ।
ਉਹ ਕਿਹੜੀ ਚੀਜ਼ ਹੋਊਗੀ ਫਿਰ?
ਹੈਗੀ ਤੁਹਾਡੇ ਜਿੱਡੀ ਆ ਪਰ ਭਾਰ ਨਹੀਂ ਹੈਗਾ ਉਹਦਾ।
ਹਾਂ।
ਦੱਸੋ।
ਬਹੁਤ ਸੌਖੀ ਜਿਹੀ ਆ।
ਹਮ, ਸੌਖੀ ਹੋ ਮੈਨੂੰ ਤਾਂ ਇੰਨਾ।
ਨਹੀਂ, ਕੋਈ ਵੀ ਜੋ ਵੀ ਕੋਈ ਕੋਈ ਵੀ ਜੇ ਤੁਹਾਡੇ ਦਿਮਾਗ 'ਚ ਕੋਈ ਵੀ ਨਾਂ ਆਉਂਦਾ, ਤੁਸੀਂ ਉਹ ਲੈ ਦਿਓ।
ਕੋਈ ਉਹ ਤੇ ਨਹੀਂ ਆ।
ਕੁਛ ਵੀ ਜੇ ਤੁਹਾਡੇ ਦਿਮਾਗ 'ਚ ਕੋਈ ਵੀ ਚੀਜ਼ ਚੱਲਦੀ ਹੈ, ਕੋਈ ਵੀ ਨਾਂ ਆਉਂਦਾ ਨਾ, ਲੈ ਦਿਓ। ਕੋਈ ਨਾਂ ਤਾਂ ਲਓ, ਕੀ ਤੁਹਾਡੇ ਦਿਮਾਗ 'ਚ ਚੱਲਦਾ?
ਕੋਈ ਆਂਦਾ ਨਹੀਂ ਦਿਮਾਗ 'ਚ, ਮੇਰੇ ਜਿੱਡੀ ਚੀਜ਼ ਕਿਹੜੀ ਹੋਊਗੀ ਫਿਰ?
ਮੰਮੀ ਉਹਦਾ ਭਾਰ ਹੈ ਨਹੀਂ।
ਵੀ ਉਹਦਾ ਭਾਰ ਹੈ ਨਹੀਂ। ਆਹੋ, ਵੀ ਉਹ ਕਿਹੜੀ ਚੀਜ਼ ਹੋਊਗੀ?
ਹੂੰ, ਤੁਹਾਡੇ ਜਿੱਡੀ ਆ ਉਹ।
ਹਮ।
ਚਾਹੇ ਮੈਂ ਆਪਣੇ ਤੇ ਲਾ ਲਵਾਂ, ਮੇਰੇ ਜਿੱਡੀ ਹੋਊਗੀ ਉਹ, ਹਨਾ?
ਆਹੋ, ਵੀ ਸਾਡੇ ਜਿੱਡੀ ਹੋਊਗੀ ਵੀ ਉਹਦਾ ਭਾਰ ਕਿੱਦਾਂ ਨਾ ਹੋਊਗਾ?
ਹੂੰ,
ਭਾਰ ਤਾਂ ਹੋਣਾ ਚਾਹੀਦਾ।
ਸੋਚੋ, ਕੋਈ ਨਾ ਕੋਈ ਦਿਮਾਗ 'ਚ ਕੋਈ ਏਦਾਂ ਦੀ ਚੀਜ਼ ਆਉਂਦੀ ਜਿਹਦਾ ਨਾਂ ਕੋਈ ਆਉਂਦਾ ਹੋਵੇ, ਕੋਈ ਨਾਮ ਏਦਾਂ ਦਾ?
ਕੋਈ ਨਹੀਂ, ਮੈਨੂੰ ਤਾਂ ਏਦਾਂ ਦੀ ਉਹ ਤੂੜੀ ਤਾੜੀ ਦਾ ਹੀ ਹੁੰਦਾ ਆ।
ਉਹ ਤੂੜੀ ਤੂੜੀ ਨਾਲ ਤਾਂ ਕੁੱਪ ਕਿੱਡਾ ਹੀ ਹੁੰਦਾ ਮੰਮੀ।
ਆਹੋ, ਪੱਠੇ ਪੁੱਠਿਆਂ ਦਾ। ਹੋਰ ਤਾਂ ਮੈਨੂੰ ਕੋਈ ਆਂਦੀ ਨਹੀਂ, ਉਹ ਤੇ ਕੋਈ ਨਹੀਂ।
ਅੱਛਾ ਜੀ, ਚਲੋ ਹੁਣ ਆਪਾਂ ਅੱਗੇ ਜਾ ਕੇ ਪੁੱਛਦੇ ਆ, ਹਨਾ।
ਆਹ ਮੱਖਣ ਨੂੰ ਪੁੱਛ ਲੈ।
ਰੱਖੜੀ ਬਣਾ ਲਈ ਆ ਗੁੱਟ ਤੇ, ਤਾਂ ਪੈਸੇ ਦੇਣ ਦਾ ਨਹੀਂ ਤੈਨੂੰ ਪਤਾ? ਕਿਉਂ ਪੈਸੇ ਦੇਈਦੇ ਹੁੰਦੇ? ਚੱਲ ਜੇ ਪੈਸੇ ਲੈ ਕੇ ਆ ਘਰੋਂ।
ਨਹੀਂ।
ਹੈ ਨਹੀਂ, ਹੱਦ ਹੋ ਗਈ।
ਮੰਮੀ ਮੈਂ ਲਏ ਆ, ਦੇ ਕੇ ਆਇਆ ਨਾ ਬੈਠੀ ਨੂੰ।
ਜੇ ਪੈਸੇ ਲੈ ਕੇ ਆ ਘਰੋਂ, ਜੇ ਮੰਮੀ ਆਪਣੀ ਦਿਖਾ ਕੇ ਮੈਂ ਰੱਖੜੀ ਬਣਾ ਕੇ ਆਇਆ, ਪੈਸੇ ਦੋ
ਨਹੀਂ।
ਮੈਂ ਬੰਨੀ ਆ ਮੈਂ।
ਜਾ।
ਨਹੀਂ।
ਲੈ ਸਾਰੇ ਹੀ ਹੈ ਨਹੀਂ ਆ,
ਸਾਰੇ ਆ।
ਹੱਦ ਹੋ ਗਈ। ਕਿ ਮੰਮੀ ਪੈਸੇ ਦੇ, ਤੇ ਕੋ ਹੈ ਨਹੀਂ। ਦੇਖ ਤਾਂ ਜੇਬਾਂ 'ਚ ਹੱਥ ਮਾਰ ਤਾਂ ਕੀ ਪਤਾ ਨਿਕਲੇ ਹੁਣ ਦਸ ਵੀਹ।
ਨਹੀਂ।
ਹੈ ਨਹੀਂ, ਬੜਾ ਹੱਦ ਆ ਓਏ।
ਦੇਖਾਂ ਮੈਂ ਜੱਬਾ। ਮੈਂ ਦੇਖਦੀ ਆ।
ਨਹੀਂ। ਨਹੀਂ।
ਹਾਂ,
ਲੈ ਆਪਣੇ ਵਾਰੀ ਪੈਸਾ ਦੇ ਲੋ, ਕੀ ਚੀਜ਼ ਆ ਹੈ?
ਮੈਂ ਜੇਬ ਖੋਲਦੀ ਆ ਸ਼ਾਂਤੀ ਦੀ।
ਨਹੀਂ, ਨਹੀਂ, ਨਹੀਂ।
ਹੈਂ? ਹੈਂ?
ਚੀਜ਼ੀ ਲੈਣੀ ਕਹਿੰਦਾ ਮੈਂ।
ਮੈਂ ਦੇਖ ਲੈਂਦੀ ਆ।
ਦੇਖ ਤਾਂ ਮੰਮੀ, ਇਹ ਜੇਬਾਂ 'ਚ ਹੈਗੇ ਪੈਸੇ?
ਨਹੀਂ, ਨਹੀਂ।
ਉਹ ਲੈ ਹੱਥ ਵੀ ਨਹੀਂ ਲਾਉਣ ਦਿੰਦਾ। ਹੈਂ? ਮੰਮੀ ਦੇਖਿਆ ਜਰੀ ਕੁ, ਅੱਜ ਸਾਬੀ ਦਾ ਪਜਾਮਾ ਫਰੋਲ ਹੀ ਦੇਣਾ, ਕਿੱਦਾਂ ਤੀੜੀਆਂ ਪਾਉਂਦਾ ਮੱਥੇ ਤੇ।
ਨਾ, ਨਾ।
ਲੈ ਘੋੜਾ ਬਣ ਜਾਣਾ।
ਆ ਲੈ ਲਾ।
ਜਾ ਵੇ ਘੋੜਾ ਬਣ ਕੇ ਤੇ ਚੱਲ ਚੱਲ।
ਅਰੇ।
ਹਾਂ, ਓ ਓ ਇਹ ਕਿਹੜਾ ਘੋੜਾ ਹੈਗਾ?
ਗੋੜਾ।
ਹਾਂ,
ਅਰੇ ਕੀ?
ਅੱਛਾ, ਇਹ ਓਏ ਓਏ, ਇਹ ਕਿਹੜਾ ਘੋੜਾ ਹੋਇਆ ਓਏ?
ਇਹ ਵੀ ਗਲਾਸ ਖਿੱਚੀ ਘੋੜੇ ਦੀ, ਗਲਾਸ ਖਿੱਚਦੇ ਆ ਨਾ। ਐ ਤਾਂ ਮਾਰੇ ਅੰਦਰ ਹੋਵੇ ਉਹ ਕਹਿੰਦਾ ਵੀ ਦੇ ਦੇ।
ਆਹਾ,
ਬੜੇ ਵਿੱਚ ਆ ਗਿਆ।
ਆ ਲੱਗੇ ਨਿਕਲਣ, ਲੱਗੇ ਨਿਕਲਣ।
ਆ।
ਆ ਦੇ ਕਿੰਨੇ ਆ?
ਦੋ।
ਜਾ ਵੇ ਬਿਸਕੁਟ ਲੈ ਆ, ਚਾਹ ਬਣਾਈਏ ਖਾਈਏ ਜਾ।
ਇਹ ਲੈ ਲੈ
ਨਹੀਂ ਨਹੀਂ ਬੀਬੀ।
ਵੇਖ ਲਾ, ਪਤਾ ਆ ਵੀ ਪੈਸਾ ਕੀ ਚੀਜ਼ ਸਾਂਭ ਕੇ ਰੱਖਣਾ ਆ।
ਉਹ ਇਹ ਵੀ ਨਹੀਂ ਆ।
ਕਹਿੰਦਾ ਨਾ ਮੈਂ ਕੱਲਾ ਹੀ ਖਾਊਂ।
ਹਾਂ ਹਾਂ, ਚੱਲ ਰੋਟੀ ਆ ਗਈ।
ਰੋਟੀ ਖਾਧੀ ਆ?
ਹੂੰ।
ਅੱਛਾ, ਲੈ ਭੁੱਖ ਨਹੀਂ ਹਨਾ, ਠਹਿਰ ਕੇ ਕੱਲਾ ਖਾਊ ਬਿਸਕੁਟ ਚਾਹ ਨਾ।
ਕਿੰਨੇ ਦਿੱਤਾ?
ਆ ਉੱਤੇ ਪੱਖਾ ਚੱਲਣ ਦਿਆ ਆ, ਤੈਨੂੰ ਹਵਾ ਨਹੀਂ ਆਉਂਦੀ?
ਤੇ ਜਿੱਦਾਂ ਦੀਦੀ ਆਈ, ਮੀ ਆਈ ਆ।
ਮੀਂਹ ਨਹੀਂ ਆਉਂਦਾ ਭਰਾਵਾ।
ਤੇ ਮੈਂ ਲਿਖ ਲਿਆ ਕਰ।
ਚਲੋ ਫੇਰ ਜਾਓ ਘਰ ਨੂੰ, ਅਸੀਂ ਕੰਮ ਕਰਨਾ, ਅਸੀਂ ਵਿਹਲੇ ਨਹੀਂ ਹੈਗੇ, ਤੁਸੀਂ ਤਾਂ ਵਿਹਲੇ ਆ, ਸਵੇਰੇ ਆ ਕੇ ਬਹਿ ਜਾਂਦੇ। ਚਲੋ
ਮੈਂ ਚਾਚੀ ਉਹ ਲੈ ਲਓ।
ਚਲੋ ਜਾਓ,
ਕੱਲ ਆਈ ਰੱਜੀ ਨੂੰ ਕਹਿੰਦਾ ਉੱਥੇ।
ਅੰਦਰ ਹੀ ਆ। ਤੂੰ ਮੇਰੀ ਗੱਲ ਸੁਣ, ਆਪਾਂ ਛੋਟੂ ਨੂੰ ਪੁੱਛਦੇ ਆ। ਪਹਿਲੇ ਵੇ ਇੱਕ ਇਹ ਕਿਹੜਾ ਤੈਨੂੰ ਸਵਾਲ ਪੁੱਛਿਆ ਹੈਗਾ ਜੇ ਚ ਤੂੰ ਕਹਿੰਦਾ ਸੀ ਸਰਫ ਸਾਬਣ ਹਨਾ, ਕਿਹੜਾ ਸੀਗਾ ਉਹ?
ਹਾਂ।
ਵੀ ਆਪਾਂ ਨੂੰ ਲਿਆਉਂਦੇ ਤਾਂ ਖਾਣ ਲਈ ਆ, ਖਾਂਦੇ ਨਹੀਂ ਹਨਾ, ਤੂੰ ਕਹਿੰਦਾ ਸਰਫ ਸਾਬਣ। ਹੁਣ ਅੱਜ ਦਾ ਸਵਾਲ ਬਹੁਤ ਸੌਖਾ ਆ, ਠੀਕ ਆ?
ਹਾਂ।
ਉਹ ਦੇਖ, ਇੱਕ ਚੀਜ਼ ਆ, ਉਹ ਤੇਰੇ ਜਿੱਡੀ ਆ ਪਰ ਉਹਦਾ ਭਾਰ ਹੈ ਨਹੀਂ। ਉਹ ਬਹੁਤ ਸੌਖਾ ਆ। ਹੁਣ ਇਹ ਤੂੰ ਲਾ ਲਾ ਹਿਸਾਬ। ਹਾਂ, ਅੱਜ ਛੋਟੂ ਨੂੰ ਪੁੱਛਦੇ ਆ।
ਮੇਰੇ ਜਿੱਤੀ ਆ ਉਹ ਭਾਰ ਨਹੀਂ ਤੋਂ ਉਹ ਕੀ ਹੋਊਗਾ?
ਬਹੁਤ ਸੌਖੀ ਆ, ਬਹੁਤ ਸੌਖੀ ਆ ਚੀਜ਼।
ਹਾਂ।
ਲਾ ਦਿਮਾਗ, ਓਦਾਂ ਤੂੰ ਇੰਨੀਆਂ ਗੱਲਾਂ ਮਾਰਦਾ। ਬਾਕੀ ਵੀ ਛੋਟੂ ਸਾਡੇ ਨੇ ਰਣਜੀਤ ਸਿੰਘ ਦੇ ਨਾਂ ਤੋਂ ਹਨਾ ਫੇਸਬੁੱਕ ਤੇ ਆਈਡੀ ਬਣਾਈ ਆ, ਸਾਰੇ ਜਾਣੇ ਜਾ ਕੇ ਫੋਲੋ ਕਰ ਲਓ ਹਨਾ। ਆ ਲੈ ਉਧਰ ਪਾਪੇ
ਉਹ ਹੁਣ
ਪਾਪੇ ਨੂੰ ਪਤਾ ਜਵਾਬ ਦਾ ਹੈ? ਅੱਛਾ, ਸੋ ਛੋਟੂ ਤੂੰ- ਤੂੰ ਨਾ ਤਾਂ ਦੱਸ ਕੋਈ, ਤੂੰ ਤਾਂ ਸੋਚਾਂ 'ਚ ਹੀ ਪੈ ਗਿਆ। ਨਾ ਦੱਸ।
ਹੁਣ ਚੇਤਾ ਆਉਂਦਾ ਹੁਣ ਹੋ।
ਆਏ ਪਾਪੇ ਨੂੰ ਪੁੱਛਦੇ ਆ, ਚੱਲ।
ਆ ਪੁੱਛ।
ਛੋਟੂ ਦਾ ਕੋਈ ਨਾਂ ਨੂੰ ਤਾਂ ਦੱਸ।
ਉਹ ਯਾਰ ਮੈਂ ਦੱਸਦਾ ਤੈਨੂੰ, ਬਾਜਾਂ ਤਾਂ ਮਾਰੀ ਜਾਂਦੇ ਆ। ਉਹ ਬੰਦੇ ਦੀ ਆਤਮਾ
ਅੱਛਾ,
ਆ ਲੈ,
ਹੈ
ਆਤਮਾ, ਹਾਂ ਹਾਂ, ਇਹ ਵੀ ਗੱਲ ਸਹੀ ਆ।
ਉਹ ਇਲਬਲਾ ਹੈ।
ਹਾਂ।
ਆ ਲਓ ਇਲਬਲਾ।
ਹੋਰ ਕੀ ਹੋਣਾ?
ਹਾਂ,
ਇਹ ਉਹਦਾ ਹੀ ਨਹੀਂ ਭਾਰ ਹੋਣਾ।
ਆਹੋ, ਉਹਦਾ ਹੀ ਨਹੀਂ ਭਾਰ ਹੁੰਦਾ ਸਹੀ ਆ।
ਹੈਗੀ ਤੁਹਾਡੇ ਜਿੱਡੀ ਪਰ ਉਹਦਾ ਭਾਰ ਨਹੀਂ ਹੈਗਾ।
ਆਹੋ, ਫਿਰ
ਇੱਦਾਂ ਦੀ ਸੋਚ ਲਿਆ ਕਰ।
ਆ ਪਿਛਾਂਹ ਸਾਡੇ ਜਿੱਦਾਂ ਹੋਣਾ, ਉਹਦਾ ਭਾਰ ਹੈ ਹੀ ਨਹੀਂ।
ਆ ਲੈ, ਮੰਮੀ ਨੇ ਦਿੱਤਾ ਸਹੀ ਜਵਾਬ, ਪਰਛਾਵਾਂ ਆ।
ਹਾਂ, ਪਰਸਾ।
ਸਹੀ ਆ, ਹਾਂ ਪਰਛਾਵਾਂ।
ਹੋਰ ਕੀ ਹੋ ਗਈ?
ਲਓ ਵੀ ਬੁੱਝ ਗਏ ਸਵਾਲ ਹਨਾ, ਹੁਣ ਆਪਾਂ ਸਵਾਲ ਹੋਰ ਤਿਆਰ ਕਰਦੇ ਆ। ਲਓ ਵੀ ਇਹਨਾਂ ਨੇ ਤਾਂ ਸਵਾਲ ਦਾ ਜਵਾਬ ਸਹੀ ਦੇ ਦਿੱਤਾ, ਮੰਮੀ ਡੈਡੀ ਹੁਣਾਂ ਨੇ, ਕਹਿੰਦੇ ਪਰਛਾਵਾਂ ਆ ਤੇ ਛੋਟੂ ਨੂੰ ਕਹਿੰਦੇ ਆਤਮਾ ਆ। ਛੋਟੂ ਨੂੰ ਸੋਚਾਂ 'ਚ ਹੀ ਪੈ ਗਿਆ। ਤੇ ਹੁਣ ਆਪਣੀ YouTube family ਲਈ ਆਪਾਂ ਇੱਕ ਨਵਾਂ ਸਵਾਲ ਰੈਡੀ ਕਰਦੇ ਆ ਤੇ ਬਾਕੀਆਂ ਨੂੰ ਵੀ ਪੁੱਛਦੇ ਆ ਵੀ ਉਹ ਦੇਖੀਏ ਕਿਹਨੂੰ ਆਉਂਦਾ ਆ। ਮੰਮੀ ਡੈਡੀ ਹੁਣਾਂ ਨੇ ਤਾਂ ਬੁੱਝ ਲਿਆ ਆ ਤੇ ਢਿੱਲੋਂ ਸਾਹਿਬ ਨੂੰ ਵੀ ਪੁੱਛਾਂਗੇ, ਜੇ ਕੋਈ ਆਪਾਂ ਨੂੰ ਬਾਹਰ ਹੋਰ ਮਿਲ ਗਿਆ ਉਹਨਾਂ ਨੂੰ ਵੀ ਪੁੱਛਾਂਗੇ। ਠੀਕ ਆ ਜੀ, ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ। ਲੋਕੀ ਮੋ ਮੀਂਹ ਮੋਹ ਦੇ ਲੋਕੀ ਮੀਂਹ ਦੇ ਮੌਸਮ ਦੇ ਵਿੱਚ ਹੈ ਨਾ ਪਕੌੜੇ ਵਗੈਰਾ ਬਣਾਉਂਦੇ ਆ, ਅਸੀਂ ਬਣਾਏ ਆ ਇੱਧਰ ਪੌਪਕੌਰਨ, ਸਿਮੀ ਨੇ ਬਣਾਏ ਪੌਪਕੌਰਨ। ਤੇ ਸਾਰੇ ਜਣੇ ਦੱਸਿਓ ਵੀ ਮੀਂਹ ਕਿੱਥੇ ਕਿੱਥੇ ਪੈਂਦਾ ਪਿਆ ਆ, ਕਿਉਂਕਿ ਆਪਣੇ ਇੱਧਰਲੇ ਮੰਮੀ ਜਿਹੜਾ ਹੁਸ਼ਿਆਰਪੁਰ ਚੜ੍ਹਦਾ ਪਾਸਾ ਉੱਧਰ ਨੂੰ ਆ ਨਾ, ਇਹ ਇੱਧਰ ਨੂੰ ਆਪਣੇ ਲਹਿੰਦਾ ਪਾਸਾ ਹਨਾ, ਤੇ ਆਪਣੇ ਜਿਹੜਾ ਚੜ੍ਹਦੇ ਪਾਸੇ ਜਿਹੜਾ ਮੀਂਹ ਪੈ ਜਾਂਦਾ ਆ ਤੇ ਲਹਿੰਦੇ ਪਾਸੇ ਜਿਹੜਾ ਘੱਟ ਪੈਂਦਾ ਆ। ਤੇ ਅੱਜ ਥੋੜਾ ਮੌਸਮ ਠੀਕ ਜਿਹਾ, ਨਹੀਂ ਤਾਂ ਕੱਲ ਪਰਸੋਂ ਦੀ ਬਹੁਤ ਜ਼ਿਆਦਾ ਗਰਮੀ ਹੋਈ ਸੀ। ਤੁਸੀਂ ਮੇਰੇ ਪਿਛਲੇ ਵਲੌਗ 'ਚ ਵੀ ਦੇਖਿਆ ਹੋਣਾ ਕਿ ਜਦੋਂ ਆਪਾਂ ਉੱਧਰਲੀ ਸਾਈਡ ਜਾਂਦੇ ਪਏ ਸੀਗੇ ਨਾ, ਚਿੰਤਪੁਰਨੇ ਵਾਲੀ ਰੋਡ ਤੇ ਸੀਗੇ, ਉੱਥੇ ਮੀਂਹ ਪੈ ਰਿਹਾ ਸੀ ਤੇ ਆਪਣੇ ਇੱਧਰ ਧੁੱਪ ਨਿਕਲੀ ਹੋਈ ਸੀਗੀ। ਤੇ ਕੋਈ ਮੈਨੂੰ ਲੱਗਦਾ ਕੋਈ ਬਹੁਤਾ ਫਰਕ ਨਹੀਂ ਹੈਗਾ, ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਹੀ ਆ ਆਪਣਾ ਉੱਧਰ ਨੂੰ ਏਰੀਆ, ਤੇ ਉੱਧਰਲੀ ਸਾਈਡ ਸਾਰੇ ਪਾਸੇ ਮੀਂਹ ਪੈ ਜਾਂਦਾ ਤੇ ਆਪਣੇ ਇੱਧਰਲੀ ਸਾਈਡ ਜਿਹੜੀ ਉਹ ਉੱਦਾਂ ਹੀ ਰਹਿ ਜਾਂਦੀ। ਤੇ ਸਾਡਾ ਮੈਨੂੰ ਲੱਗਦਾ ਗੁੱਡੀ ਫੂਕੇ ਦਾ ਵੀ ਕੋਈ ਅਸਰ ਨਹੀਂ ਹੋਇਆ। ਤੇ ਜਿਨ੍ਹਾਂ ਨੇ ਮੇਰਾ ਗੁੱਡੀ ਫੂਕਣ ਵਾਲਾ ਵਲੌਗ ਨਹੀਂ ਦੇਖਿਆ ਹੈਗਾ, ਉਹ ਪਲੀਜ਼ ਸਾਰੇ ਜਾਣੇ ਵਲੌਗ ਜ਼ਰੂਰ ਦੇਖਿਓ, ਬਹੁਤ funny ਤੇ ਬਹੁਤ ਵਧੀਆ ਬਣਿਆ ਹੋਇਆ ਆ। ਠੀਕ ਆ ਜੀ, ਤੇ ਹੁਣ ਆਪਣਾ ਦੂਜਾ ਸਵਾਲ ਰੈਡੀ ਆ ਤੇ ਆਪਾਂ ਹੁਣ ਪੁੱਛਦੇ ਆ ਬਾਕੀਆਂ ਨੂੰ, ਬਾਹਰ ਜਾ ਕੇ ਗਾਂ ਚੋਣ ਜਾਣਾ, ਉੱਥੇ ਪੁੱਛਦੇ ਆ, ਜੇ ਕੋਈ ਮਿਲ ਗਿਆ, ਨਹੀਂ ਤਾਂ ਫਿਰ ਢਿੱਲੋਂ ਸਾਹਿਬ ਨੂੰ ਪੁੱਛਾਂਗੇ। ਜੇ ਉਹਨਾਂ ਨੂੰ ਵੀ ਨਾ ਪਤਾ ਲੱਗਾ ਤਾਂ ਫਿਰ ਆਪਣੀ YouTube family ਨੂੰ ਪੁੱਛਾਂਗੇ। ਤਾਂ ਸਾਰੇ ਜਾਣੇ ਸੋਹਣੇ ਸੋਹਣੇ ਕਮੈਂਟ ਕਰਕੇ ਉਹਦਾ ਆਨਸਰ ਜ਼ਰੂਰ ਦਿਓ। ਲਓ ਵੀ ਹੁਣ ਆਪਣਾ ਜਿਹੜਾ ਦੂਜਾ ਸਵਾਲ ਆ ਹਨਾ, ਪਹਿਲਾ ਸਵਾਲ ਤਾਂ ਮੰਮੀ ਡੈਡੀ ਹੁਣਾਂ ਨੇ ਪੁੱਛ ਦਿੱਤਾ, ਹੁਣ ਦੂਜਾ ਸਵਾਲ ਆਪਾਂ ਢਿੱਲੋਂ ਸਾਹਿਬ ਨੂੰ ਪੁੱਛਦੇ ਆ। ਮੈਥ ਦੇ ਵਿੱਚ ਤੁਸੀਂ ਕਹਿੰਦੇ ਨਾ ਮੈਂ ਬਹੁਤ ਇੰਟੈਲੀਜੈਂਟ ਆ, ਮੇਰਾ ਬਹੁਤ ਦਿਮਾਗ, ਹੁਣ ਹੁਣ ਖੜੇ ਰਹੇ ਹੋ ਹੁਣ ਹੁਣ ਅੱਛਾ ਹਨਾ, ਤੁਹਾਨੂੰ ਮੈਂ ਸਵਾਲ ਲੱਗੀ ਪੁੱਛਣ।
ਤੂੰ ਬਹੁਤ ਦੱਸ ਗਈ ਆ।
ਭੈਣ ਭਰਾ ਆ, ਠੀਕ ਆ ਨਾ, ਭਰਾ ਦੀ ਉਮਰ ਹੈਗੀ ਛੇ ਸਾਲ ਤੇ ਉਹਦੀ ਭੈਣ ਦੀ ਉਮਰ ਹੈਗੀ ਅੱਧੀ ਉਤੋਂ, ਠੀਕ ਆ। ਭਰਾ ਦੀ ਉਮਰ ਛੇ ਸਾਲ, ਭੈਣ ਦੀ ਉਮਰ ਅੱਧੀ ਆ, ਤੇ ਜਦੋਂ ਭਰਾ ਚਾਲੀਆਂ ਸਾਲਾਂ ਦਾ ਹੋ ਗਿਆ ਤਾਂ ਉਹਦੀ ਭੈਣ ਦੀ ਉਮਰ ਕਿੰਨੀ ਰਹਿ ਜੂਗੀ, ਦੱਸੋ?
ਕੀ ਆ ਉਹਦੀ ਵੀਹ ਹੋਣੀ ਆ।
ਨਹੀਂ ਜੀ, ਗਲਤ ਆ, ਇੱਧਰ ਨੂੰ ਦੇਖ ਕੇ ਦੱਸੋ ਕਿੰਨੀ ਆ।
ਇਹ ਕਿੱਦਾਂ ਮੰਨ ਲਓ ਉਹ ਛੇ ਸਾਲ ਤੇ ਉਹਦੀ ਅੱਧੀ ਤਿੰਨ ਸਾਲ ਦੀ ਹੋਈ,
ਹੂੰ ਹਾਂਜੀ, ਤਾਂ ਜਦੋਂ ਭਰਾ ਚਾਲੀਆਂ ਸਾਲਾਂ ਦਾ ਹੋ ਗਿਆ ਫੇਰ?
ਤੇ ਉਹ ਵੀਹ ਸਾਲ ਦੀ ਹੋਈ।
ਬੱਲੇ, ਇੰਨਾ ਦਿਮਾਗ ਮੈਚ ਕਿੱਥੇ ਸੀ ਤੁਸੀਂ ਗਿਆਨੀ ਬਾਬਿਓ?
ਗਈ ਆ ਗਈ ਆ।
ਵੀ ਗਲਤ ਆ ਤੁਹਾਡਾ ਇਹ। ਵੇਖ ਲਓ, ਇੱਕ ਮੌਕਾ ਤੁਹਾਨੂੰ ਹੋਰ ਦੇ ਦਿੱਤਾ ਹੈ, ਬਾਕੀ ਸੋਚ ਲਓ।
ਕਿੱਦਾਂ ਵੇ ਕਿੱਦਾਂ ਯਾਰ, ਉਹ ਚਾਲੀਆਂ ਦੇ ਹੋ ਗਏ।
ਹੂੰ
ਯਾਰ, ਇਦਾਂ ਹੀ ਤਾਂ ਹੈ, ਹੋਰ ਕਿੱਦਾਂ ਹੈ?
ਏਦਾਂ ਹੀ ਆ ਪੱਕਾ?
ਇਦਾਂ ਹੀ ਆ।
ਚਲੋ ਠੀਕ ਆ ਵੀ ਹੁਣ ਇਹ ਸਵਾਲ ਦਾ ਜਵਾਬ ਆਪਣੀ YouTube family ਦਊਗੀ, ਵੀ ਜਿਹਨਾਂ ਨੂੰ ਇਹ ਸਵਾਲ ਦਾ ਆਨਸਰ ਪਤਾ ਲੱਗ ਗਿਆ, ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ।
ਜਾ
ਬਾਕੀ ਜੇ ਕੋਈ ਬਾਹਰ ਵੀ ਸਾਨੂੰ ਮਿਲੇ, ਆਪਾਂ ਉਹਨਾਂ ਨੂੰ ਵੀ ਪੁੱਛਦੇ ਆ।
ਜਾ, ਉਹ ਚਾਲੀਆਂ, ਉਹ ਤਾਂ ਚਾਲੀਆਂ ਦੇ ਉਹ ਵੀਹ ਹੋ ਗਏ, ਹੋਰ ਕਿੰਨੀ ਹੋ ਗਈ?
ਐ ਹੁਣ ਇਹਨਾਂ ਨੇ ਅੰਦਰ ਬਾਹਰ ਪੜਦੇ ਆ ਨਾ, ਬਸ ਇੱਦਾਂ ਹੀ ਸੋਚੀ ਜਾਣਾ ਵੀ ਕਿੰਨੀ ਕੁ ਹੋਊਗੀ ਉਮਰ ਬਣਦੀ, ਕਿੰਨੀ ਕੁ ਹੋਊਗੀ ਹਨਾ। ਉਹ ਮੇਰਾ ਮੈਥ 'ਚ ਬਹੁਤ ਦਿਮਾਗ ਤੁਹਾਡੇ, ਬਿਨਾਂ ਬਿਨਾਂ ਕੈਲਕੂਲੇਟਰ ਕੀਤੇ ਜੀ ਮੈਂ ਹਿਸਾਬ ਲਾ ਦਿੰਦਾ ਹੁੰਦਾ ਆ।
ਓਏ ਨਹੀਂ, ਅੱਧੋ ਅੱਧੀ ਕਰਨਾ, ਅੱਧੀ ਹੋ ਤਾਂ ਗਈ ਆ, ਠੀਕ ਆ।
ਹੁਣ ਹੁਣ ਪਤਾ ਲੱਗਦਾ ਇੱਥੇ ਆ ਕੇ।
ਚੱਲ ਮੈਂ ਜਾ।
ਹਾਂਜੀ, ਚਲੋ ਠੀਕ ਆ ਜੀ, ਹੁਣ ਸਾਰੇ ਜਾਣੇ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਤੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ। ਉਹ ਮੈਂ ਇਸ ਲਈ ਕਹਿੰਦੀ ਕਿਉਂਕਿ ਕਈ ਵਾਰ ਨਾ ਇੱਕ ਕਮੈਂਟ ਤੇ ਜਿੱਦਾਂ ਦੋ ਦੋ ਨਾਮ ਹੁੰਦੇ ਆ ਤੇ ਉਹ ਫਿਰ ਪਤਾ ਨਹੀਂ ਲੱਗਦਾ ਕਈਆਂ ਨੂੰ ਵੀ ਕੌਣ ਕਿੱਥੋਂ ਆ ਤੇ ਕਿੱਥੋਂ ਨਹੀਂ, ਕਿਉਂਕਿ ਇੱਕ ਨਾਮ ਦੇ ਬਹੁਤ ਜ਼ਿਆਦਾ ਸਾਰੇ ਕਮੈਂਟ ਹੋ ਜਾਂਦੇ ਆ। ਇਸ ਕਰਕੇ ਸਾਰੇ ਜਾਣੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ, ਠੀਕ ਹੈ।
ਹਾਂਜੀ, ਗੁੱਡ ਮਾਰਨਿੰਗ ਜੀ, welcome back my YouTube channel Dhillon vlogs zero seven। ਤੇ ਸਭ ਤੋਂ ਪਹਿਲਾਂ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲੈਣ। ਤੇ ਅੱਜ ਪਹਿਲਾਂ ਮੈਂ ਗੱਲ ਕਰੂੰਗੀ ਆਪਣੇ ਪਹਿਲ ਸਕੀਮ ਬਾਰੇ, ਹਨਾ। ਕੱਲ ਆਪਣਾ ਜਿਹੜਾ ਵਲੌਗ ਸੀਗਾ ਉਹ ਕੰਟੀਨਿਊ ਨਹੀਂ ਕਰ ਸਕੇ, ਕਾਫੀ ਟਾਈਮ ਹੋ ਗਿਆ ਤੇ ਆਪਾਂ ਹੋ ਗਏ ਕੰਮਕਾਰ 'ਚ ਬਿਜ਼ੀ। ਉਸ ਤੋਂ ਬਾਅਦ ਆਪਣਾ ਜਿਹੜਾ ਵਲੌਗ ਕੰਟੀਨਿਊ ਨਹੀਂ ਹੋਇਆ ਤੇ ਹੁਣ ਟਾਈਮ ਹੋ ਚੁੱਕਾ ਸਵੇਰ ਦੇ ਦਸ ਵੱਜ ਚੁੱਕੇ ਆ। ਤੇ ਮੈਂ ਕਿਹਾ ਚਲੋ ਆਪਣੀਆਂ ਪਹਿਲਾਂ ਭੈਣਾਂ ਦੇ ਜਿਨ੍ਹਾਂ ਦੇ ਕਮੈਂਟ ਪਹਿਲ ਸਕੀਮ ਬਾਰੇ ਹੈਗੇ ਨਾ, ਉਹਨਾਂ ਦੇ ਸਵਾਲਾਂ ਜਵਾਬ ਦਿੱਤੇ ਜਾਣ। ਮੇਰੀਆਂ ਬਹੁਤੀਆਂ ਭੈਣਾਂ ਇਹ ਕਹਿੰਦੀਆਂ ਕਿ ਦੀਦੀ ਸਾਨੂੰ ਵੀ ਇੱਥੇ ਕੰਮ ਦਿਓ, ਆਹ ਜ਼ਿਲ੍ਹੇ 'ਚ ਕੰਮ ਦਿਓ, ਆਹ ਪਿੰਡ 'ਚ ਕੰਮ ਦਿਓ। ਦੇਖੋ, ਮੈਂ ਹਰੇਕ ਵਲੌਗ ਦੇ ਵਿੱਚ ਇਹ ਕਲੀਅਰ ਕੀਤਾ ਹੋਇਆ ਆ ਕਿ ਉਹ ਜਿਹੜਾ ਕੰਮ ਆ, ਇਹ ਸਕੀਮ ਆ ਜਿਹੜੀ ਪਹਿਲ ਸਕੀਮ, ਇਹ ਮੈਂ ਨਹੀਂ ਦੇਣੀ ਹੈਗੀ। ਇਹ ਤੁਸੀਂ ਆਪਣੇ ਪਿੰਡ ਦੇ ਵਿੱਚ ਲੇਡੀਜ਼ ਦਾ ਗਰੁੱਪ ਬਣਾ ਕੇ, ਦਸ ਦਸ ਲੇਡੀਜ਼ ਦਾ ਗਰੁੱਪ ਬਣਦਾ ਆ, ਗਰੁੱਪ ਚਾਹੇ ਜਿੰਨੇ ਮਰਜ਼ੀ ਬਣਾ ਲਓ ਤੁਸੀਂ, ਇਹ ਆ ਵੀ ਤਿੰਨ ਚਾਰ ਗਰੁੱਪ ਤੋਂ ਘੱਟ ਨਹੀਂ ਹੋਣੇ ਚਾਹੀਦੇ, ਤਿੰਨ ਚਾਰ ਗਰੁੱਪ ਜ਼ਰੂਰ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜੀ ਤੁਸੀਂ ਆਪਣੇ ਆਂਗਣਵਾੜੀ ਸਕੂਲ ਦੇ ਜਿਹੜੇ ਟੀਚਰ, ਪਿੰਡ ਦੇ ਆਂਗਣਵਾੜੀ ਸਕੂਲ ਹੁੰਦਾ ਜਿਹੜਾ, ਉਹਨਾਂ ਨਾਲ ਤੁਸੀਂ ਇਹ ਗੱਲ ਕਰਕੇ ਤੇ ਇਹ ਸਕੀਮ ਆਪਣੇ ਪਿੰਡ ਦੇ ਵਿੱਚ ਲਿਆ ਸਕਦੇ ਆ, ਠੀਕ ਆ ਜੀ। ਤੇ ਦੂਜੀ ਗੱਲ ਇਹ ਰਹਿ ਗਈ ਵੀ ਤੁਸੀਂ ਮੈਨੂੰ ਬਹੁਤ ਜਾਣਿਆਂ ਨੇ ਕਿਹਾ ਵੀ ਤੁਹਾਡੇ ਪਿੰਡ ਦੇ ਵਿੱਚ ਇਹ ਸਕੀਮ ਕਦੋਂ ਤੋਂ ਆਉਣੀ ਹੈ ਜਾਂ ਕਿੱਦਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸਾਡੀ ਗੱਲ ਚੱਲ ਰਹੀ ਆ ਤੇ ਜਦੋਂ ਵੀ ਇਹ ਗੱਲ ਸਾਡੀ ਕਿਤੇ ਜਾ ਕੇ ਕੰਨ ਕਿਸੇ ਪਾਸੇ ਲੱਗ ਗਈ, ਕਿ ਕਿਨਾਰੇ ਤੇ ਲੱਗ ਗਈ, ਤਾਂ ਆਪਾਂ ਵੀ ਸਾਡੇ ਪਿੰਡ 'ਚ ਵੀ ਇਹ ਸਕੀਮ ਆਊਗੀ ਤੇ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਤੇ ਤੀਜੀ ਗੱਲ ਇਹਦੇ ਵਿੱਚ ਇਹ ਆ ਕਿ ਸਾਰੇ ਪੁੱਛਦੇ ਸੀ ਵੀ ਪੈਸੇ ਬਹੁਤ ਘੱਟ, ਪੈਸੇ ਬਹੁਤ ਘੱਟ ਆ। ਹਾਂਜੀ, ਇਹ ਗੱਲ ਮੈਂ ਵੀ ਕਹਿੰਦੀ ਆ ਕਿ ਪੈਸੇ ਬਹੁਤ ਜ਼ਿਆਦਾ ਘੱਟ ਆ, ਕਿਉਂਕਿ ਜਦੋਂ ਮਾਨ ਸਰਕਾਰ ਨੇ ਇਹ ਸਕੀਮ ਲਿਆਂਦੀ ਸੀਗੀ ਉਦੋਂ ਉਹਨਾਂ ਨੇ ਕਿਹਾ ਸੀ ਕਿ ਗਿਆਰਾਂ ਸੌ ਰੁਪਈਆ ਦੇਵਾਂਗੇ। ਹੌਲੀ ਹੌਲੀ ਸੱਤ ਸੌ, ਸੱਤ ਸੌ ਤੋਂ ਸਿੱਧਾ ਇੱਕ ਸੌ ਸੱਤਰ ਤੇ ਆ ਗਏ, ਇੱਕ ਸੌ ਸੱਤਰ ਤੋਂ ਹੁਣ ਜਿਹਦੇ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਅਪਲੋਡ ਕੀਤੀ ਹੋਈ ਆ ਵੀ ਸੈਂਟਰ ਦੀ ਹੈ ਨਾ ਬਣਾਈ ਹੋਈ ਆ ਪੂਰੀ, ਉਹਦੇ ਵਿੱਚ ਉਹ ਲੇਡੀਜ਼ ਜਿਹੜੀਆਂ ਕੰਮ ਕਰਦੀਆਂ ਉਹਨਾਂ ਨੇ ਦੱਸਿਆ ਕਿ ਉੱਥੇ ਪੈਂਤੀ ਰੁਪਈਏ ਉਹ ਦਿੰਦੇ ਆ। ਤੇ ਉੱਥੋਂ ਇੱਕ ਦੀਦੀ ਹੋਰ ਉਹ ਸੈਂਟਰ 'ਚ ਕੰਮ ਕਰਦੇ, ਉਹਨਾਂ ਨੇ ਕਮੈਂਟ ਕੀਤਾ ਸੀ ਕਿ ਇਹ ਮੈਂ ਕੰਮ ਕੀਤਾ ਹੋਇਆ ਆ ਤੇ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਪਰ ਪੈਸੇ ਬਹੁਤ ਘੱਟ ਆ। ਦੇਖੋ, ਜਿਹੜਾ ਹੁਣ ਸਾਡੇ ਪਿੰਡ ਇਹ ਸਕੀਮ ਚੱਲ ਰਹੀ ਆ ਨਾ, ਉਹਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਇਕੱਲਾ ਤੁਸੀਂ ਸਿਲਾਈ ਦਾ ਕੰਮ ਨਹੀਂ ਲੈ ਸਕਦੇ, ਇਹਦੇ ਵਿੱਚ ਹੋਰ ਵੀ ਨਿੱਕੇ ਨਿੱਕੇ ਬਹੁਤ ਕੰਮ ਹੈ। ਜ਼ਰੂਰੀ ਨਹੀਂ ਵੀ ਤੁਸੀਂ ਸਟਿਚਿੰਗ ਹੀ ਕਰਨੀ ਆ, ਉਹਦੇ ਨਾਲ ਹੋਰ ਵੀ ਛੋਟੇ ਛੋਟੇ ਕੰਮ ਆ। ਜੇਕਰ ਤਾਂ ਸਾਨੂੰ ਇਹਦੇ ਵਿੱਚ ਬੈਨੀਫਿਟਸ ਲੱਗਾ, ਸਾਨੂੰ ਜੇ ਸਰਕਾਰ ਵਧੀਆ ਪੇ ਕਰਦੀ ਹੋਈ, ਤਾਂ ਫਿਰ ਅਸੀਂ ਇਹ ਸਕੀਮ ਲੈ ਕੇ ਆਵਾਂਗੇ। ਜੇਕਰ ਇਹ ਆ ਵੀ ਸਵੇਰ ਨੂੰ ਦਸ ਵਜੇ ਚੱਲ ਗਏ ਤਾਂ ਸ਼ਾਮ ਨੂੰ ਚਾਰ ਵਜੇ ਆਏ, ਤਾਂ ਸਾਰੀ ਦਿਹਾੜੀ 'ਚ ਜੇ ਆਪਾਂ ਮੰਨ ਲਓ ਦੋ ਪੀਸ ਵੀ ਰੈਡੀ ਕੀਤੇ ਹਨਾ, ਤੇ ਸੱਤਰ ਰੁਪਏ ਸਾਨੂੰ ਇੱਕ ਦਿਨ 'ਚ ਮਿਲਣੇ, ਤਾਂ ਮੇਰੇ ਹਿਸਾਬ ਨਾਲ ਉਹ ਕੋਈ ਫਾਇਦਾ ਨਹੀਂ ਹੈਗਾ। ਬਾਕੀ ਬਹੁਤ ਲੇਡੀਜ਼ ਇੱਦਾਂ ਹੁੰਦੀਆਂ ਵੀ ਚਲੋ ਕਹਿੰਦੀਆਂ ਵੀ ਘਰ ਹੀ ਫ੍ਰੀ ਬੈਠਣ ਨਾਲੋਂ ਕੀ ਮਾੜਾ ਆ, ਵੀ ਜੇ ਆਪਾਂ ਕੋਈ ਕੰਮ ਕਰੀਏ ਤਾਂ ਸੱਤਰ ਰੁਪਏ ਵੀ ਕੋਈ ਮਾੜੇ ਨਹੀਂ ਹੈਗੇ। ਜੇ ਆਪਾਂ ਮਹੀਨੇ ਦੇ ਲਾਈਏ ਤਾਂ ਕਾਫੀ ਪੈਸੇ ਬਣ ਜਾਂਦੇ ਆ ਹਨਾ ਸੱਤਰ ਰੁਪਏ ਦੇ ਹਿਸਾਬ ਨਾਲ। ਸੋ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਸਾਡੇ ਪਿੰਡ 'ਚ ਵੀ ਇਹ ਸਕੀਮ ਲਾਗੂ ਕਰੋ, ਉਹ ਮੇਰੀਆਂ ਭੈਣਾਂ ਨੂੰ ਇੱਕ ਬੇਨਤੀ ਹੈ ਕਿ ਆਪਣਾ ਤੁਸੀਂ ਲੇਡੀਜ਼ ਦਾ ਗਰੁੱਪ ਬਣਾਵੋ, ਆਪਣੇ ਪਿੰਡ ਦੇ ਜਿਹੜਾ ਸਕੂਲ ਦਾ ਆਂਗਣਵਾੜੀ ਸਕੂਲ ਹੁੰਦਾ ਆ, ਉੱਥੇ ਦੇ ਟੀਚਰ ਨਾਲ ਤੁਸੀਂ ਗੱਲ ਕਰੋ ਜਾਂ ਮੈਡਮ ਜਾਂ ਸਰ ਜੋ ਵੀ ਉੱਥੇ ਦੇ ਆ, ਉਹਨਾਂ ਨਾਲ ਗੱਲ ਕਰੋ ਤੇ ਉਹਨਾਂ ਨੂੰ ਤੁਸੀਂ ਕਹੋ ਵੀ ਅਸੀਂ ਇਹ ਸਕੀਮ ਆਪਣੇ ਪਿੰਡ ਦੇ ਵਿੱਚ ਲੈ ਕੇ ਆਉਣੀ, ਤਾਂ ਉਹ ਅੱਗੇ ਉੱਥੇ ਬੀਡੀਪੀਓ ਆਫਿਸ ਗੱਲ ਕਰਨਗੇ, ਤਾਂ ਉਹ ਜਿਹੜੀ ਸਕੀਮ ਹੈ ਤੁਹਾਡੇ ਪਿੰਡ 'ਚ ਲੈ ਕੇ ਆਊਗੇ, ਠੀਕ ਆ ਜੀ। ਤੇ ਹੁਣ ਜਿੱਥੇ ਤੱਕ ਮੈਨੂੰ ਪਤਾ ਲੱਗਾ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਸਕੀਮ ਲਾਗੂ ਹੋਈ ਹੈ, ਸਭ ਤੋਂ ਪਹਿਲਾਂ ਤਾਂ ਹੋਈ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ, ਠੀਕ ਹੈ। ਪਹਿਲਾਂ ਮੈਂ ਇੱਕ ਗੱਲ ਹੋਰ ਕਲੀਅਰ ਕਲੀਅਰ ਕਰ ਦੇਵਾਂ ਵੀ ਜਿਹੜੀ ਇਹ ਸਕੀਮ ਆ, ਇਹ ਸ਼ਹਿਰਾਂ ਦੇ ਵਿੱਚ ਨਹੀਂ ਲਾਗੂ ਹੁੰਦੀ, ਇਹ ਸਿਰਫ ਪਿੰਡਾਂ ਦੇ ਵਿੱਚ ਹੀ ਆਉਂਦੀ। ਬਹੁਤ ਮੇਰੀਆਂ ਭੈਣਾਂ ਦਾ ਸਵਾਲ ਹੁੰਦਾ ਕਿ ਇਹ ਸ਼ਹਿਰ ਦੇ ਵਿੱਚ ਆ ਸਕਦੇ, ਸ਼ਹਿਰ ਦੇ ਵਿੱਚ ਆ ਸਕਦੇ ਆ। ਨਹੀਂ ਭੈਣੇ, ਸ਼ਹਿਰ ਦੇ ਵਿੱਚ ਨਹੀਂ ਸਕੀਮ ਲਾਗੂ ਹੁੰਦੀ, ਇਹ ਸਿਰਫ ਪਿੰਡਾਂ ਦੇ ਵਿੱਚ ਹੀ ਆਉਂਦੀ ਆ। ਤੇ ਸੰਗਰੂਰ ਜ਼ਿਲ੍ਹੇ ਦਾ ਇੱਕ ਪਿੰਡ ਆ ਸ਼ੇਰਗੜ੍ਹ, ਉੱਥੇ ਇਹ ਸਕੀਮ ਲਾਗੂ ਹੋਈ ਸੀ ਤੇ ਸਭ ਤੋਂ ਪਹਿਲਾਂ ਉੱਥੇ ਟ੍ਰਾਇਲ ਲਈ ਗਈ ਸੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਮੈਨੂੰ ਪਤਾ ਹੈ ਵੀ ਸਾਡਾ ਪਿੰਡ ਜਲੰਧਰ ਦੇ ਵਿੱਚ ਆਉਂਦਾ ਆ ਚੋਮੋ, ਉਹਦੇ ਵਿੱਚ ਇਹ ਸੈਂਟਰ ਖੁੱਲਿਆ ਹੋਇਆ। ਤੇ ਤੀਜਾ ਇੱਕ ਹੋਰ ਪਿੰਡ ਹੈਗਾ ਰਾਮਪੁਰਾ, ਪਿੰਡ ਡਿੱਖ, ਠੀਕ ਆ ਜੀ। ਇਹ ਤਿੰਨ ਚਾਰ ਸੈਂਟਰ ਹੋਰ ਵੀ ਆ, ਮੈਨੂੰ ਲੱਗਦਾ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਆ, ਤੇ ਸ਼ਾਇਦ ਮੈਨੂੰ ਲੱਗਦਾ ਇਹ ਅੰਮ੍ਰਿਤਸਰ ਦੇ ਵਿੱਚ ਵੀ ਹੈਗਾ, ਪਰ ਉਹ ਪਿੰਡ ਪਤਾ ਕਰਨਾ ਪੈਣਾ ਵੀ ਕਿਹੜੇ ਪਿੰਡ ਦੇ ਵਿੱਚ ਆ। ਹੁਣ ਮੇਰੀ ਇੱਕ ਭੈਣ ਨੇ ਪੱਟੀ ਤੋਂ ਮੈਂ ਕਮੈਂਟ ਕੀਤਾ ਸੀ, ਮੈਨੂੰ ਲੱਗਦਾ ਪੱਟੀ ਵੀ ਸ਼ਾਇਦ ਅੰਮ੍ਰਿਤਸਰ ਦੇ ਵਿੱਚ ਆਉਂਦਾ ਆ, ਮੈਨੂੰ ਇੰਨਾ ਪਤਾ ਨਹੀਂ ਉਹ ਵੀ ਸ਼ਾਇਦ ਉਹਦੇ ਵਿੱਚ ਹੀ ਆਉਂਦਾ। ਵੀ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸੈਂਟਰ ਹੈਗੇ ਆ ਨਾ, ਤਿੰਨਾਂ ਦਾ ਤਾਂ ਚਲੋ ਮੈਨੂੰ ਪਤਾ, ਸੰਗਰੂਰ, ਜਲੰਧਰ ਤੇ ਰਾਮਪੁਰਾ, ਠੀਕ ਆ ਜੀ। ਇਹ ਤਿੰਨ ਸੈਂਟਰਾਂ ਦਾ ਪਤਾ ਹੈਗਾ। ਬਾਕੀ ਮੇਰੀਆਂ ਭੈਣਾਂ ਜਿਨ੍ਹਾਂ ਨੇ ਕੰਮ ਕੀਤੇ ਹੋਏ ਆ, ਜਿਨ੍ਹਾਂ ਮੇਰੀਆਂ ਭੈਣਾਂ ਨੇ ਆਪਣੇ ਪਿੰਡਾਂ ਦੇ ਵਿੱਚ ਸੈਂਟਰ ਹੈ ਨਾ ਖੁੱਲ੍ਹੇ ਹੋਏ ਆ, ਜਿੱਥੇ ਉਹ ਕੰਮ ਕੀਤੇ, ਉਹ ਪਲੀਜ਼ ਉਹ ਸਾਰੇ ਜਾਣੇ ਨਾ ਕਮੈਂਟਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ ਤੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸਿਓ, ਤੇ ਜੇ ਇਹ ਗੱਲ ਮੈਂਸ਼ਨ ਉਹ ਕਰਿਓ ਵੀ ਹਾਂਜੀ ਕਿਹੜੇ ਪਿੰਡ ਦੇ ਵਿੱਚ ਇਹ ਸੈਂਟਰ ਚੱਲ ਰਿਹਾ ਜਾਂ ਚੱਲ ਚੁੱਕਾ ਆ। ਕਾਫੀ ਭੈਣਾਂ ਦੇ ਕਮੈਂਟ ਸੀ ਸਾਡੇ ਪਿੰਡ ਵੀ ਖੁੱਲ੍ਹਿਆ ਸੀ ਸੈਂਟਰ, ਅਸੀਂ ਵੀ ਕੰਮ ਕੀਤਾ ਹੈਗਾ ਹੈ ਨਾ, ਪਰ ਉਹਦੇ ਵਿੱਚ ਸਾਨੂੰ ਫਾਇਦਾ ਨਹੀਂ ਹੋਇਆ, ਬਹੁਤ ਪੈਸੇ ਘੱਟ ਮਿਲਦੇ, ਮਿਹਨਤ ਬਹੁਤ ਜ਼ਿਆਦਾ। ਤੇ ਉਹ ਭੈਣਾਂ ਨੂੰ ਮੈਂ ਪੁੱਛਣਾ ਚਾਹੁੰਦੀ ਵੀ ਭੈਣ ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਤੇ ਆਪਣੇ ਪਿੰਡ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ ਵੀ ਸਾਨੂੰ ਵੀ ਪਤਾ ਲੱਗ ਸਕੇ ਵੀ ਇਹ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਸੈਂਟਰ ਬਣ ਚੁੱਕੇ ਆ ਜਾਂ ਬਣਨ ਜਾ ਰਹੇ ਆ, ਠੀਕ ਆ ਜੀ। ਇਹ ਤਿੰਨ ਸੈਂਟਰਾਂ ਦਾ ਮੈਨੂੰ ਪਤਾ ਹੈਗਾ, ਉਹ ਮੈਂ ਤੁਹਾਨੂੰ ਦੱਸ ਦਿੱਤਾ ਆ, ਠੀਕ ਆ ਜੀ। ਤੇ ਹੁਣ ਉਸ ਤੋਂ ਬਾਅਦ ਆਪਣੀ ਆ ਗਈ ਵਾਰੀ, ਜਿਹੜਾ ਆਪਾਂ ਸਵਾਲ ਪੁੱਛਿਆ ਸੀਗਾ ਵੀ ਉਹ ਇੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਸਾਨੂੰ ਦੋ ਵਾਰ ਤਾਂ ਫ੍ਰੀ ਮਿਲਦੀ ਆ, ਤੀਜੀ ਵਾਰ ਸਾਨੂੰ ਪੈਸੇ ਦੇ ਕੇ ਲੈਣੀ ਪੈਂਦੀ ਆ। ਤੇ ਉਹਦੇ ਆਪਣੇ ਜਿਹੜੇ ਸਹੀ ਸਵਾਲ ਹੈਗੇ, ਜਵਾਬ ਦਿੱਤੇ ਹੈਗੇ, ਤੇ ਉਹਦਾ ਆਪਾਂ ਨਾਮ ਮੈਂਸ਼ਨ ਕਰਾਂਗੇ। ਤੇ ਸਭ ਤੋਂ ਪਹਿਲਾ ਨਾਮ ਹੈਗਾ ਆ ਪ੍ਰਭਜੋਤ ਕੌਰ, ਅਮਨਦੀਪ ਕੌਰ, ਖੁਰਸ਼ੀਦਾ ਖਾਨ, ਪਿੰਡ ਬਾ ਪਿੰਡ ਬਾਇਆਬਲ ਮਲੇਰਕੋਟਲਾ, ਖੁਰਸ਼ੀਦਾ ਖਾਨ ਪਿੰਡ ਬਾਇਆਬਲ ਮਲੇਰਕੋਟਲਾ, ਠੀਕ ਆ ਜੀ। ਤੇ ਫੇਰ ਹੈਗਾ ਐਂਜਲਪ੍ਰੀਤ ਬਾਜ ਬੁਟੀਕ ਵਾਲੇ, ਹਰਪ੍ਰੀਤ ਕੌਰ, ਰਜਨੀ ਬਾਲਾ ਕਠਾਰ ਤੋਂ, ਇਹ ਮੈਨੂੰ ਲੱਗਦਾ ਸਾਡੇ ਨੀਅਰ ਹੀ ਆ, ਕਠਾਰ ਸਾਡੇ ਲਾਗੇ ਹੀ ਆ। ਤੇ ਉਸ ਤੋਂ ਬਾਅਦ ਹਰਕਮਲ ਸਿੰਘ, ਜਤਿੰਦਰ ਕੌਰ ਫਿਰੋਜ਼ਪੁਰ ਤੋਂ, ਵੰਸ਼ਪ੍ਰੀਤ ਮਲੇਰਕੋਟਲੇ ਤੋਂ, ਪਰਮਜੀਤ ਕੌਰ, ਕੁਲਵਿੰਦਰ ਕੌਰ ਪਿੰਡ ਅਕਬਰਪੁਰਾ ਡਿਸਟ੍ਰਿਕਟ ਪਟਿਆਲਾ।
ਮਨਦੀਪ ਕੌਰ ਗੜ੍ਹਦੀ ਵਾਲਾ ਤੋਂ, ਜਸਵਿੰਦਰ ਕੌਰ ਪਿੰਡ ਜਲੋਕੇ ਤਹਿਸੀਲ ਪੱਟੀ, ਹਰਿੰਦਰ ਸ਼ਰਮਾ ਨਵ ਕੁਲਾਰ, ਪਰਮਜੀਤ ਕੌਰ ਫਰੋਮ ਮਲੋਟ ਤੋਂ ਤੇ ਕਮਲਜੀਤ ਕੌਰ। ਠੀਕ ਆ ਜੀ, ਇਹ ਸੀਗੇ ਨਾਮ ਜਿਨ੍ਹਾਂ ਨੇ ਆਪਣੇ ਸਵਾਲ ਦਾ ਜਵਾਬ ਸਹੀ ਦਿੱਤਾ ਹੈਗਾ। ਤੇ ਹੁਣ ਜਿਹੜਾ ਆਪਣਾ ਅੱਜ ਦਾ ਸਵਾਲ ਆ, ਉਹ ਤੁਸੀਂ ਸੁਣ ਹੀ ਲਿਆ ਹੋਣਾ ਵੀ ਦੋ ਭੈਣ ਭਰਾ ਆ, ਭਰਾ ਦੀ ਉਮਰ ਛੇ ਸਾਲ ਆ ਤੇ ਭੈਣ ਦੀ ਉਮਰ ਅੱਧੀ ਆ, ਤੇ ਜਦੋਂ ਭਰਾ ਚਾਲੀਆਂ ਸਾਲਾਂ ਦਾ ਹੋ ਜਾਂਦਾ ਆ ਤੇ ਭੈਣ ਦੀ ਉਮਰ ਕਿੰਨੀ ਰਹਿ ਜਾਂਦੀ ਆ? ਸਾਰਿਆਂ ਨੇ ਇਸ ਸਵਾਲ ਦਾ ਜਵਾਬ ਜ਼ਰੂਰ ਦੇਣਾ, ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਸਹੀ ਜਵਾਬ ਦਿਓ ਤਾਂ ਜੋ ਮੈਂ ਅਗਲੀ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਨਾਮ ਮੈਂਸ਼ਨ ਕਰ ਸਕਾਂ। ਤੇ ਸਾਰੇ ਜਾਣੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ ਜੀ, ਤੇ ਆਪਣੇ ਇੱਦਾਂ ਹੀ ਹੋਰ funny funny ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank.